ਕਹਿੰਦੇ ਬਸ ਪੰਜਾਬ ਦਾ ਭੱਠਾ ਬਿਠਾਉਣਾ, ਪੰਜਾਬ ਨੂੰ ਮਾਰਨ ਦਾ, ਪੰਜਾਬ ਦੇ ਅਫਸਰ ਖੋਹਣ ਦਾ, ਕਿਸੇ ਨੂੰ ਇਹ ਚੋਂ ਕੋਟਾ ਘਟਾ ਦਿਓ, ਇਹਨੂੰ ਪਾਣੀ ਦਾ ਕਰ ਲਓ। ਮੈਂ ਪੰਜਾਬ ਦੇ ਹੱਕਾਂ ਵਾਸਤੇ ਨਾਰਥ ਕੌਂਸਲ 'ਚ ਜਾ ਕੇ ਲੜਿਆ, ਜਿੱਥੇ ਅਮਿਤ ਸ਼ਾਹ ਜੀ ਆਏ ਸੀ, ਉੱਥੇ ਮੈਂ, ਸਾਰੇ ਮੁੱਖ ਮੰਤਰੀ ਆਏ ਸੀ ਨਾਰਥ ਇੰਡੀਆ ਦੇ, ਉੱਥੇ ਜਾ ਕੇ ਮੈਂ ਪੰਜਾਬ ਦੇ ਹੱਕਾਂ ਵਾਸਤੇ ਆਮ ਆਦਮੀ ਪਾਰਟੀ ਹਮੇਸ਼ਾ ਖੜੂਗੀ। ਅਸੀਂ ਚਾਹੇ ਉਹ ਬੀਬੀਐਮਬੀ ਹੈ, ਚਾਹੇ ਉਹ ਐਸ ਵਾਈ ਐਲ ਹੈ, ਚਾਹੇ ਉਹ ਪੰਜਾਬ ਨਾਲ ਸੰਬੰਧਿਤ ਹੋਰ ਮੁੱਦੇ ਨੇ, ਅਸੀਂ ਕਿਸੇ ਵੀ ਮੁੱਦੇ ਤੋਂ ਪਿੱਛੇ ਨਹੀਂ ਹਟਾਂਗੇ। ਹਾਲਾਂਕਿ ਜਿਹੜੇ ਵਿਰੋਧ ਕਰਦੇ, ਜਿਵੇਂ ਸੁਖਬੀਰ ਬਾਦਲ, ਸੁਖਬੀਰ ਬਾਦਲ ਵਿਰੋਧ ਕਰਨ ਚਲਾ ਗਿਆ ਉੱਥੇ ਯੂਨੀਵਰਸਿਟੀ 'ਚ, ਪੰਜਾਬ ਯੂਨੀਵਰਸਿਟੀ। ਬਖਤੌਰ ਜੀ ਬੈਠੇ ਨੇ, ਇਹਨਾਂ ਦੇ ਮੈਂ ਕੋਈ ਵੀਡੀਓ ਦੇਖੀ ਸੀ, ਉਹ ਤਾਂ ਆਪ ਉਹਨਾਂ ਨੇ ਜਾਰੀ ਕੀਤਾ ਹੋਇਆ ਜੀ ਲੈਟਰ ਕਿ ਸਾਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ 'ਚ ਕੋਈ ਇਤਰਾਜ਼ ਹੈ ਨਹੀਂ। ਠੀਕ ਹੈ ਜੀ। ਤੁਸੀਂ ਭੁੱਲ ਜਾਂਦੇ ਹੋ ਜਾਂ ਜਾਂ ਫਿਰ ਤੁਹਾਨੂੰ ਐਂ ਲੱਗਦਾ ਕਿ ਲੋਕਾਂ ਦੀ ਯਾਦ ਸ਼ਕਤੀ ਕਮਜ਼ੋਰ ਹੈ। ਆਪ ਹੀ ਤੁਸੀਂ ਲਿਖ ਕੇ ਦਿੱਤੀਆਂ ਹੋਈਆਂ ਚੀਜ਼ਾਂ ਉਹ, ਤੇ ਆਪ ਹੀ ਤੁਸੀਂ ਮਤਲਬ ਹੁਣ ਅੱਛਾ ਆਪ ਹੀ ਤਿੰਨ ਮਹੀਨੇ ਕਿਸਾਨਾਂ ਵਾਲੇ ਬਿੱਲਾਂ ਦਾ ਸਪੋਰਟ ਕਰੀ ਗਏ ਨੇ। ਈਵਨ ਵੱਡੇ ਬਾਦਲ ਸਾਹਿਬ ਤੋਂ ਵੀ ਕਹਾਤਾ, ਤੋਮਰ ਦੀ ਪ੍ਰੈਸ ਕਾਨਫਰੰਸ ਕਰਾਤੀ ਚੰਡੀਗੜ੍ਹ, ਬਹੁਤ ਵਧੀਆ ਬਿੱਲ ਨੇ, ਬਹੁਤ ਵਧੀਆ ਬਿੱਲ ਨੇ। ਬਾਅਦ ਜਦੋਂ ਪਤਾ ਲੱਗਿਆ ਵੀ ਤਾਂ ਕੰਮ ਸਾਡੇ ਹੱਥੋਂ ਗਿਆ, ਫਿਰ ਉਹ ਅਸਤੀਫਾ ਦੇ ਕੇ ਕਹਿੰਦੇ ਜੀ ਬਹੁਤ ਘਟੀਆ ਬਿੱਲ ਨੇ, ਬਹੁਤ ਘਟੀਆ ਬਿੱਲ ਨੇ। ਇੱਦਾਂ ਹੀ ਇਹਨਾਂ ਦਾ ਆਪਣਾ ਕਾਂਗਰਸ ਵਾਲਿਆਂ ਦਾ। ਰੰਧਾਵਾ ਸਾਹਿਬ ਕੱਲ੍ਹ ਮੇਰੇ ਮੈਨੂੰ ਗਾਲਾਂ ਕੱਢ ਰਹੇ ਸੀਗੇ, ਕਿੱਲ ਕਿੱਲ ਕੇ ਕੱਢ ਰਹੇ ਸੀਗੇ, ਤੇ ਉਹ ਕਹਿੰਦੇ ਸੀਗੇ ਕਿ ਜਿਹੜੇ ਮਤਲਬ ਗੁਰ ਜੋ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੈਨੂੰ ਬੁਲਾਇਆ ਹੋਇਆ, ਮੈਂ ਜਾਊਂਗਾ, ਮੈਂ ਪੰਦਰਾਂ ਤਰੀਕ ਨੂੰ ਜਾਊਂਗਾ। ਮੈਂ ਮੈਂ ਵੱਡਾ ਨਹੀਂ ਹੋ ਸਕਦਾ, ਮੇਰੀ ਔਕਾਤ ਵੀ ਨਹੀਂ ਹੋ ਸਕਦੀ ਇਸ ਤਰ੍ਹਾਂ ਦੀ ਕਿ ਮੈਂ ਕੋਈ ਮੱਥਾ ਲਾਉਣ ਵਾਲੀ ਗੱਲ ਜਾਂ ਕੋਈ। ਉਹ ਉੱਥੇ ਕਹਿੰਦੇ ਸੀ ਵੀ ਜੋ ਅਸੀਂ ਕਰਦੇ ਹਾਂ ਧਰਮ ਵਾਸਤੇ ਤੁਸੀਂ ਕਰ ਨਹੀਂ ਸਕਦੇ। ਮੈਂ ਰੰਧਾਵਾ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਉਹ ਵੀ ਭੁੱਲ ਗਏ। ਸੰਤੋਖ ਸਿੰਘ ਰੰਧਾਵਾ ਤਾਂ ਵਧਾਈ ਦੇਣ ਗਿਆ ਸੀ ਜੀ ਇੰਦਰਾ ਗਾਂਧੀ ਜੀ ਨੂੰ ਬਲੂ ਸਟਾਰ ਦੀ, ਭੁੱਲ ਗਏ ਜੀ। ਤੇ ਬਲੂ ਸਟਾਰ ਕਿਹਨੇ ਕੀਤਾ ਸੀ? ਉਸੇ ਪਾਰਟੀ ਵੱਲੋਂ ਜਿਨ੍ਹਾਂ ਵੱਲੋਂ ਬਘੇਲ ਬਘੇਲ ਕਰੀ ਜਾਂਦੇ ਨੇ। ਲਓ ਜੀ, ਹਾਰਿਆ ਹੋਇਆ ਮੁੱਖ ਮੰਤਰੀ, ਕਹਿੰਦੇ ਬਘੇਲ ਰਿਹਾ ਮੁੱਖ ਮੰਤਰੀ, ਹੋਰ ਤਾਂ ਕੋਈ ਮੁੱਖ ਮੰਤਰੀ ਨਹੀਂ ਹੈਗਾ। ਉਹ ਤਾਂ ਛੱਤੀਸਗੜ੍ਹ ਚੋਂ ਹਾਰੇ ਹੋਏ ਨੇ ਜੀ ਉਹ। ਸੋ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੈਨੂੰ ਗਾਲਾਂ ਕੱਢ ਕੇ ਪੰਜਾਬ ਦਾ ਮਸਲਾ ਹੱਲ ਹੋ ਜੂਗਾ। ਪਰ ਹਾਂ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਜਿੰਨਾ ਮੇਰਾ ਨਾਂ ਲੈਂਦੇ ਨੇ ਇਹਦਾ ਮਤਲਬ ਓਨਾ ਹੀ ਇਹਨਾਂ ਨੂੰ ਫਿਰ ਅੰਦਰੋਂ ਪਤਾ ਲੱਗ ਗਿਆ ਹੋਣਾ ਕਿ ਤੂੰ ਹੁਣ ਤਾਂ ਮੈਨੂੰ ਲੱਗਦਾ ਕੋਈ ਏਜੰਡੇ ਤਹਿਤ ਹੀ ਆਏ ਨੇ ਵੀ। ਅੱਛਾ ਫਿਰ ਤੁਸੀਂ ਉਹ ਦੇਖੋ, ਅੱਛਾ ਸ਼ਬਦਾਵਲੀ ਮੈਂ ਮੈਂ ਤਾਂ ਨਹੀਂ ਬੁਲਵਾਉਂਦਾ ਨਾ ਜੀ ਵੀ ਰਾਜੇ ਵੜਿੰਗ ਨੇ ਜੋ ਲਫ਼ਜ਼ ਬੋਲੇ ਉਹ ਮੈਂ ਤਾਂ ਨਹੀਂ ਬੁਲਵਾਏ ਨਾ।
ਹੁਣ ਕੱਲ੍ਹ ਕੀ ਕਹੀ ਜਾਂਦਾ ਸੀਗਾ ਰਾਜਾ ਵੜਿੰਗ? ਕਹਿੰਦਾ ਵੀ ਲੋਕ ਉਹੀ ਕਹੀ ਜਾਂਦੇ ਨੇ, ਪੱਤਰਕਾਰ ਐਵੇਂ ਕਹੀ ਜਾਂਦੇ ਨੇ ਵੀ ਛੇ ਗਾਹਕ ਨੇ ਮੁੱਖ ਮੰਤਰੀ ਦੇ, ਕੋਈ ਗਾਹਕ ਨਹੀਂ ਹੈਗਾ, ਮੈਂ ਗਾਹਕ ਨਹੀਂ। ਇਹ ਉਮੀਦਵਾਰ ਤਾਂ ਸੁਣੇ ਸੀਗੇ ਜੀ, ਗਾਹਕ ਕਦੋਂ ਕਦੇ ਹੋ ਗਏ ਜੀ? ਇੱਕ ਜਦੋਂ ਦਾ ਰੇਟ ਖੁੱਲਿਆ ਪੰਜ ਸੌ ਕਰੋੜ ਵਾਲਾ, ਉਦੋਂ ਦੇ ਗਾਹਕ ਹੋ ਗਏ ਹੋਣੇ। ਕਸਟਮਰ, ਗਾਹਕ ਦਾ ਮਤਲਬ ਕਸਟਮਰ। ਸੁਣ ਲਓ ਤੁਸੀਂ, ਮੀਡੀਆ ਸੁਣ ਲਓ, ਮੈਂ ਝੂਠ ਤਾਂ ਨਹੀਂ ਬੋਲ ਰਿਹਾ ਨਾ। ਮਤਲਬ ਫੇਰ ਹੁਣ ਫੇਰ ਮਾਫੀ ਮੰਗਣੀ ਪਊਗੀ ਮੈਨੂੰ। ਮੈਂ ਕਿਹਾ ਤਾਂ ਹੈਗਾ ਸੀਗਾ ਵੀ ਵੀ ਇਹ ਦੋ ਹਜ਼ਾਰ ਪੱਚੀ ਦੇ ਐਂਡ ਜਾਂ ਛੱਬੀ ਦੇ ਸ਼ੁਰੂ ਜਾਂ ਤੱਕ ਇਹਨਾਂ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਾਂ ਹੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖੁਲਵਾਉਣਗੇ ਇਹ, ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਤੇ ਬੋਲੀ ਜਾਂਦੇ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ, ਭਗਵੰਤ ਮਾਨਾ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ। ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ, ਪਤਾ ਨਹੀਂ ਹਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ, ਵੀ ਚਲੋ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ ਹਨਾ, ਤਾਂ ਕਿ ਮਤਲਬ ਆਪਦੀ ਪਾਰਟੀ ਦੇ ਆਪ ਹੀ ਆਪਦੇ ਫੈਸਲੇ।
ਵੀ ਸਰਪੰਚ ਅਮਨ ਅਰੋੜੇ ਦੇ ਛੱਡਣ ਲੱਗੇ। ਅਮਨ ਅਰੋੜਾ, ਪਤਾ ਕਰ ਲਾ ਹੁਣ। ਤੁਸੀਂ ਹੈਰਾਨ ਰਹਿ ਜਾਓਗੇ, ਮੇਰੇ ਆਉਣ ਤੋਂ ਮੇਰੇ ਆਉਣ ਤੋਂ ਤਕਰੀਬਨ ਅੱਧਾ ਘੰਟਾ ਅੱਧਾ ਘੰਟਾ ਪਹਿਲਾਂ ਅੱਧਾ ਘੰਟਾ ਪਹਿਲੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਇਹਨਾਂ ਦੇ ਘਰੇ ਆ ਕੇ ਗਿਆ, ਬੇਨਤੀ ਕਰਨ ਵਾਸਤੇ, ਮਿੰਨਤਾਂ ਕਰਕੇ ਗਿਆ।
ਆ ਕੇ ਗਏ, ਮਿੰਨਤਾਂ ਕਰਕੇ ਗਏ।
ਇੰਨੀ ਵੱਡੀ ਇੰਪੋਰਟੈਂਸ ਇਸ ਪਰਿਵਾਰ ਦੀ ਹੈ, ਕਿਉਂਕਿ ਇਹ ਮੈਂ ਪਰਿਵਾਰ ਨਾਲ ਗੱਲ ਕਰ ਰਿਹਾ ਸੀ, ਕਹਿੰਦਾ ਜੀ ਇੰਨਾ ਦੁਖੀ ਕਰਤਾ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ। ਤੁਸੀਂ ਦੇਖੋ, ਜਿਸ ਮਾਹੌਲ ਨਾਲ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਗਿਆ ਸੀ ਇੱਕ ਬਦਲਾਅ ਦੇ ਨਾਂ ਤੇ, ਪਰ ਆਹ ਸਾਰੇ ਠੱਗ ਇਕੱਠੇ ਹੋ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਧੋਖੇ ਨਾਲ ਬਣਾ ਲਈ, ਲੋਕਾਂ ਦੀਆਂ ਉਮੀਦਾਂ ਦੇ ਖਿਲਾਫ ਕੰਮ ਕਰਨ ਲੱਗ ਗਏ। ਆ ਚਾਰ ਸਾਲਾਂ 'ਚ ਐਜਾ ਹਾਲਾਤ ਬਣਾਤੇ ਕਿ ਪੰਜਾਬ ਬਹੁਤ ਹੀ ਪਿੱਛੇ ਚਲੇ ਗਿਆ। ਸੋ ਬੜੀ ਖੁਸ਼ੀ ਹੈ ਜਿਹੜਾ ਨਵਾਂ ਸਾਲ ਦੋ ਹਜ਼ਾਰ ਛੱਬੀ ਸ਼ੁਰੂ ਹੋਇਆ ਹੈ। ਜਥੇਦਾਰ ਜੀ, ਤੁਸੀਂ ਸ਼ੁਰੂਆਤ ਕਰਤੀ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਹਲਕੇ ਚੋਂ, ਤੇ ਹੁਣ ਤਿਆਰੀ ਵਿੱਢ ਲੋ, ਕਿਸੇ ਨੇ ਆਮ ਆਦਮੀ ਪਾਰਟੀ 'ਚ ਨਹੀਂ ਰਹਿਣਾ ਇਸ ਸਾਲ ਦੇ ਅਖੀਰ ਤੱਕ।
ਉਹ ਖਿੜ ਜੂ ਜ਼ੋਰ ਦਾ ਸਤਾਈ ਤੱਕ ਤਾਂ ਖੇੜੀ ਜਾਊ ਜੀ।
ਸਾਰਾ ਐਮਸੀ ਵੀ ਤਿਆਰ ਨੇ ਜੀ, ਕਈ ਐਮਸੀ ਤਿਆਰ ਨੇ।
ਤੁਸੀਂ ਤਾਂ ਕਹਿਣਾ ਝਾੜੂ ਤੀਲਾ ਤੀਲਾ ਨਹੀਂ, ਤੀਲਾ ਵੀ ਨਹੀਂ ਦੇਖਣਾ।
ਦੇਖਣਾ ਜੀ, ਬਿਲਕੁਲ।
ਐ ਜਿਹੀ ਐ ਜਿਹਾ ਨੁਕਸਾਨ ਪੰਜਾਬ ਦਾ ਕੀਤਾ ਹੈ।
ਆਇਆ ਹੋਊਗਾ।
ਮੈਂ ਸਮੁੱਚੇ ਬਰਾੜ ਪਰਿਵਾਰ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਤੇ ਹੱਥ ਜੋੜ ਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ, ਆਓ ਇਹਨਾਂ ਝਾੜੂ ਵਾਲਿਆਂ ਦਾ ਖਹਿੜਾ ਛੁਡਾ ਕੇ ਆਪਣੇ ਪੰਜਾਬ ਨੂੰ ਬਚਾਈਏ, ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ।